Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ Study skills vlog ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਜੋ MCQ ਦੀ ਸੀਰੀਜ਼ ਸਟਾਰਟ ਕੀਤੀ ਸੀ, ਜਾਂ ਮੈਂ ਤੁਹਾਨੂੰ ਲਾਇਬ੍ਰੇਰੀ ਦੀ ਥਿਊਰੀ ਕਰਾਉਣੀ ਹੁੰਨੀ ਆ, ਉਹਦਾ ਨੈਕਸਟ ਟੌਪਿਕ ਮੈਂ ਤੁਹਾਨੂੰ LA, the library association ਕਰਾਉਣ ਜਾ ਰਹੀ ਹਾਂ। ਤੁਸੀਂ ਪੰਜਾਬ library, library restorer, UGC NET library, assistant library, ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਇੰਪੋਰਟੈਂਟ ਟੌਪਿਕ ਹੈ ਜੀ LA, the library association. ਇਹਦੀ ਮੈਂ ਤੁਹਾਨੂੰ ਥਿਊਰੀ ਕਰਾਉਂਗੀ। ਜਿੰਨਾ ਵੀ ਇਸ ਟੌਪਿਕ ਨਾਲ ਰਿਲੇਟਡ ਮਟੀਰੀਅਲ ਹੈਗਾ, ਉਹ ਤੁਹਾਨੂੰ ਮੈਂ ਇਸ ਲੈਕਚਰ ਵਿੱਚ ਕਵਰ ਕਰਾਉਣ ਦੀ ਕੋਸ਼ਿਸ਼ ਕਰੂੰਗੀ। ਫਿਰ ਤੁਹਾਨੂੰ ਮੈਂ ਇਹਦੇ MCQ ਵੀ ਕਰਾਉਂਗੀ। ਇੰਪੋਰਟੈਂਟ ਟੌਪਿਕ ਹੈ ਜੀ, ਨਾਲ ਨਾਲ ਨੋਟ ਕਰਦੇ ਜਾਇਓ। ਪੇਪਰ ਦੇ ਵਿੱਚ ਇੱਕ ਨੰਬਰ ਦਾ ਕੁਐਸਚਨ ਇਹਦੇ ਵਿੱਚੋਂ ਆਊਗਾ, ਦੀ ਲਾਇਬ੍ਰੇਰੀ ਐਸੋਸੀਏਸ਼ਨ। ਹਾਂਜੀ, ਦੀ ਲਾਇਬ੍ਰੇਰੀ association, LA ਦੀ ਫੁੱਲ ਫਾਰਮ। ਫਰਸਟ ਕੁਐਸਚਨ ਤਾਂ ਇਹਦਾ ਇਹੀ ਬਣਦਾ ਹੈਗਾ, ਤਾਂ ਹੈਗੀ ਆ ਜੀ the library association, the library association, the library association. ਇਹਦੀ ਸਥਾਪਨਾ ਕਦੋਂ ਹੋਈ ਹੈ? ਹਾਂਜੀ, LA ਦੀ ਸਥਾਪਨਾ ਹੋਈ ਹੈ ਜੀ 5 ਅਕਤੂਬਰ, 5 ਅਕਤੂਬਰ 1877 ਨੂੰ। LA ਦੀ ਸਥਾਪਨਾ ਹੋਈ ਹੈ 5 ਅਕਤੂਬਰ 1877 ਨੂੰ। ਹਾਂਜੀ, ਕਿੱਥੇ ਹੋਈ ਹੈ ਇਹਦੀ ਸਥਾਪਨਾ? ਯੂਕੇ, ਲੰਡਨ ਵਿੱਚ। 5 ਅਕਤੂਬਰ 1877 ਨੂੰ ਦੀ ਲਾਇਬ੍ਰੇਰੀ ਐਸੋਸੀਏਸ਼ਨ ਦੀ ਸਥਾਪਨਾ ਹੋਈ ਹੈ ਜੀ ਯੂਕੇ, ਲੰਡਨ ਵਿੱਚ। ਅਮਰੀਕਨ ਪੁਸਤਕਾਲੇ ਅਧਿਅਕਸ਼ਾਂ, ਇੱਕ ਤਾਂ ਸੀਗੇ ਅਮਰੀਕਾ ਦੇ ਪੁਸਤਕਾਲੇ ਅਧਿਅਕਸ਼ ਇਹਦੇ ਵਿੱਚ, ਦੂਜੇ ਸੀ ਜੀ ਕੈਨੇਡਾ ਦੇ ਪੁਸਤਕਾਲੇ ਅਧਿਅਕਸ਼ ਤੇ ਤੀਜੇ ਸੀਗੇ ਬ੍ਰਿਟਿਸ਼ ਪੁਸਤਕਾਲੇ ਅਧਿਅਕਸ਼। ਇਹਨਾਂ ਤਿੰਨਾਂ ਨੇ ਇੱਕ ਸੰਮੇਲਨ ਆਯੋਜਿਤ ਕੀਤਾ। ਇਹਨਾਂ ਤਿੰਨਾਂ ਪੁਸਤਕਾਲਿਆਂ ਨੇ, ਅਮਰੀਕਾ ਦਿਆਂ ਨੇ ਤੇ ਕੈਨੇਡਾ ਦਿਆਂ ਨੇ ਤੇ ਬ੍ਰਿਟਿਸ਼ਾਂ ਦੇ ਨੇ ਇੱਕ ਜਿਹੜਾ ਹੈਗਾ ਸੰਮੇਲਨ ਆਯੋਜਿਤ ਕੀਤਾ ਸੀਗਾ, ਜਿਹਦੇ ਪਰਿਣਾਮ ਸਰੂਪ, ਜਿਹਦਾ ਨਤੀਜਾ ਕੀ ਨਿਕਲਿਆ? ਜਿਹਦਾ ਨਤੀਜਾ ਨਿਕਲਿਆ ਜੀ ਦੀ ਲਾਇਬ੍ਰੇਰੀ ਐਸੋਸੀਏਸ਼ਨ ਦੀ ਸਥਾਪਨਾ ਹੋਈ। ਇਸ ਜਿਹੜਾ ਹੈਗਾ ਇਹਨਾਂ ਨੇ ਇੱਕ ਉਹ ਕੀਤਾ ਸੀਗਾ, ਸੰਮੇਲਨ ਕੀਤਾ ਸੀ, ਉਹਦੇ ਹੀ ਪਰਿਣਾਮ ਸਰੂਪ 5 ਅਕਤੂਬਰ 1877 ਨੂੰ ਜਿਹੜੀ ਹੈਗੀ ਆ LA, ਦੀ ਲਾਇਬ੍ਰੇਰੀ ਐਸੋਸੀਏਸ਼ਨ, ਪੁਸਤਕਾਲੇ ਸੰਘ ਦੀ ਸਥਾਪਨਾ ਹੋਈ ਸੀ। ਹਾਂਜੀ, ਇੰਪੋਰਟੈਂਟ ਕੁਐਸਚਨ ਬਣ ਕੇ ਆ ਰਿਹਾ ਜੀ, ਦੀ LA ਦਾ ਫੁੱਲ ਨਾਮ, ਫਿਰ ਉਹਦੀ ਸਥਾਪਨਾ, ਫਿਰ ਕੌਣ ਕੌਣ ਉਹਦੇ ਵਿੱਚ ਸ਼ਾਮਲ ਸੀ, ਕਿੱਥੇ ਹੋਈ ਸੀ? ਯੂਕੇ, ਲੰਡਨ ਵਿੱਚ ਹੋਈ ਸੀ। ਜਦੋਂ LA ਦੀ ਸਥਾਪਨਾ ਕੀਤੀ ਗਈ ਸੀ, ਉਸ ਸਮੇਂ ਇਸ ਦਾ ਨਾਮ ਕੀ ਸੀ? ਜਦੋਂ LA ਦੀ ਸਥਾਪਨਾ ਕੀਤੀ ਗਈ ਸੀ, ਉਦੋਂ ਇਹਦਾ ਨਾਮ ਕੀ ਸੀ?
ਹਾਂਜੀ, ਉਦੋਂ ਇਹਦਾ ਨਾਮ ਇਹ ਨਹੀਂ ਸੀਗਾ ਦੀ library association. ਇਹਦੇ ਨਾਮ ਦੇ ਵਿੱਚ ਬਹੁਤ ਵਾਰੀ ਤਬਦੀਲੀ ਆਈ ਹੈ। ਆ ਜੋ ਲਿਖਿਆ ਹੋਇਆ ਇਹਦੇ 'ਚ ਮੈਂ ਤੁਹਾਨੂੰ ਸਮਝਾਉਂਗੀ। ਹਾਂਜੀ, ਉਦੋਂ ਇਹਦੀ ਜਿਹੜਾ ਸੀਗਾ ਨਾਮ ਸੀਗਾ ਦੀ library association United Kingdom. ਇਹਦੇ ਨਾਲ ਪਤਾ ਕੀ ਜੁੜਿਆ ਸੀ ਉਦੋਂ? ਉਦੋਂ ਜੁੜਿਆ ਸੀ ਇਹਦੇ ਨਾਮ ਨਾਲ United Kingdom, United Kingdom, the Library Association United Kingdom. ਹਾਂਜੀ, ਜਦੋਂ ਇਹਦੀ ਸਥਾਪਨਾ ਹੋਈ ਸੀ ਨਾ, ਉਦੋਂ ਇਹਦਾ ਨਾਮ ਇਹ ਸੀ ਦੀ library association United Kingdom. ਹਾਂਜੀ, ਇਸ ਤੋਂ ਬਾਅਦ ਇਹਦੇ ਨਾਮ ਵਿੱਚ ਪਰਿਵਰਤਨ ਕਦੋਂ ਆਇਆ? ਆ ਯੂਨਾਈਟਿਡ ਕਿੰਗਡਮ ਫਿਰ ਕੱਟਿਆ ਗਿਆ। ਹਾਂਜੀ, ਇਹ ਕਦੋਂ ਕੱਟਿਆ ਗਿਆ? ਇਦਾਂ ਦਾ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਆਉਂਦਾ, ਉਹ ਡੇਟ ਪੁੱਛੀ ਜਾਂਦੀ ਹੈ। ਹਾਂਜੀ, 30 ਜਨਵਰੀ 19 ਸੌਰੀ 30 ਜਨਵਰੀ 1896 ਨੂੰ, 30 ਜਨਵਰੀ 1896 ਨੂੰ ਇਹਦੇ ਨਾਮ ਵਿੱਚ ਪਰਿਵਰਤਨ ਆਇਆ। ਕਦੋਂ ਆਇਆ? 30 ਜਨਵਰੀ 1896 ਨੂੰ, 30 ਜਨਵਰੀ 1896 ਨੂੰ ਇਹਦੇ ਨਾਮ ਵਿੱਚ ਪਰਿਵਰਤਨ ਆਇਆ। ਇਹਦਾ ਯੂਨਾਈਟਿਡ ਕਿੰਗਡਮ ਜਿਹੜਾ ਹੈਗਾ ਨਾਮ ਕੱਟ ਦਿੱਤਾ ਗਿਆ 30 ਜਨਵਰੀ 1896 ਨੂੰ, ਤਾਂ ਦੀ library association ਦੇ ਨਾਮ ਨਾਲ ਇਹਨੂੰ ਸੰਬੋਧਿਤ ਕੀਤਾ ਜਾਣ ਲੱਗਿਆ। ਹਾਂਜੀ, ਨੋਟ ਕਰਦੇ ਜਾਓ, ਫਿਰ ਮੈਂ ਤੁਹਾਨੂੰ ਨੈਕਸਟ ਕਰਵਾਉਣੀ ਆ, ਰਿਪੀਟ ਕਰ ਦਿੰਨੀ ਆ। LA ਦਾ ਮਤਲਬ ਦੀ library association. ਜਦੋਂ ਇਹ ਬਣਿਆ ਸੀਗਾ, ਜਦੋਂ ਇਹਦੀ ਸਥਾਪਨਾ ਹੋਈ ਸੀਗੀ, ਉਦੋਂ ਇਹਦਾ ਨਾਮ ਸੀ ਦੀ library association United Kingdom. ਤੇ ਅਮਰੀਕਨ ਪੁਸਤਕਾਲੇ ਅਧਿਅਕਸ਼, ਕੈਨੇਡਾ ਦੇ ਪੁਸਤਕਾਲੇ ਅਧਿਅਕਸ਼ ਅਤੇ ਬ੍ਰਿਟਿਸ਼ ਪੁਸਤਕਾਲੇ ਅਧਿਅਕਸ਼ਾਂ ਨੇ ਜਿਹੜਾ ਹੈਗਾ ਇਹਨੂੰ ਮਿਲ ਕੇ ਇੱਕ ਸੰਮੇਲਨ ਆਯੋਜਿਤ ਕੀਤਾ ਸੀ, ਜਿਹਦੇ ਪਰਿਣਾਮ ਸਰੂਪ ਇਹਦੀ ਸਥਾਪਨਾ ਹੋਈ ਸੀ। ਕਦੋਂ? 5 ਅਕਤੂਬਰ 1877 ਨੂੰ, 5 ਅਕਤੂਬਰ 1877 ਨੂੰ। ਕਿੱਥੇ? ਯੂਕੇ, ਲੰਡਨ ਵਿੱਚ। ਤੇ 30 ਜਨਵਰੀ 1896 ਨੂੰ ਇਹਦੇ ਨਾਮ ਵਿੱਚ ਜਿਹੜਾ ਹੈਗਾ ਪਰਿਵਰਤਨ ਕੀਤਾ ਗਿਆ ਸੀ। ਹਾਂਜੀ, ਨੋਟ ਕਰ ਲਓ, ਫਿਰ ਨੈਕਸਟ ਕਰਦੇ ਹਾਂ ਆਪਾਂ। ਅੱਗੇ ਇਹਦੀ ਡਿਟੇਲ ਮੈਂ ਤੁਹਾਨੂੰ ਕਰਾਉਂਗੀ। ਅੱਗੇ ਹੈਗਾ ਜੀ 2002 ਵਿੱਚ ਫੇਰ ਦੀ library association ਦਾ ਨਾਮ ਬਦਲ ਕੇ ਕਰ ਦਿੱਤਾ ਗਿਆ ਸੀ ਸੀਲਿਪ। ਕਦੋਂ ਕੀਤਾ ਗਿਆ ਸੀ? 2002 ਵਿੱਚ। 2002 ਵਿੱਚ ਇਹਦਾ ਨਾਮ ਬਦਲ ਕੇ ਕਰ ਦਿੱਤਾ ਗਿਆ ਸੀ ਸੀਲਿਪ। ਕਦੋਂ ਕੀਤਾ ਗਿਆ ਸੀ? ਪਹਿਲੇ ਨੰਬਰ ਤੇ ਤਾਂ ਇਹਦੇ ਕੁਐਸਚਨ ਬਣ ਕੇ ਆਊਗਾ ਜੀ 2002 ਵਿੱਚ, ਠੀਕ ਹੈ। ਇਹਦੀ ਡੇਟ ਪੁੱਛੀ ਜਾ ਸਕਦੀ ਹੈ। ਸੀਲਿਪ, ਸੀਲਿਪ ਦਾ ਫੁੱਲ ਫਾਰਮ ਪੇਪਰ ਦੇ ਐਗਜ਼ਾਮ ਦੇ ਵਿੱਚ ਬਹੁਤ ਵਾਰੀ ਪੁੱਛੀਆਂ ਜਾਂਦੀਆਂ ਹੈਗੀਆਂ। ਤਾਂ ਇਹਦਾ ਸੀਗਾ ਫੁੱਲ ਫਾਰਮ ਹੈਗਾ the Chartered Institute of Library and Information Professionals. CILIP the full form, ਹਾਂਜੀ, ਨੋਟ ਕਰ ਲਓ ਜੀ। ਸੀਲਿਪ ਦੀ ਫੁੱਲ ਫਾਰਮ ਹੈਗੀ ਹੈ the Chartered Institute of Library and Information Professionals. CILIP ਆਪ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਦੱਸੂਗੀ। ਸੀਲਿਪ ਬਣਿਆ ਹੈ ਜੀ ਕਿਹਦੇ ਨਾਲ ਮਿਲ ਕੇ ਬਣਿਆ ਹੈਗਾ? IIS ਤੇ LA ਦੇ ਜਿਹੜਾ ਹੈਗਾ ਦੋਨਾਂ ਨੂੰ ਮਰਜ ਕਰ ਦਿੱਤਾ ਗਿਆ, ਦੋਨਾਂ ਨੂੰ ਮਿਲਾ ਕੇ ਬਣਿਆ ਗਿਆ ਸੀਲਿਪ ਬਣਿਆ ਹੈਗਾ। ISS ਦਾ ਮਤਲਬ ਹੈਗਾ Institute of Information Scientist. ISS ਦਾ ਮਤਲਬ ਹੈਗਾ, ਹਾਂਜੀ, IS ਦਾ ਮਤਲਬ ਹੈਗਾ Institute, INSTITUTE, Institute of Information Scientist, Information Scientist। ਹਾਂਜੀ, ਨੋਟ ਕਰ ਲਓ ਜੀ, IISS ਦਾ ਮਤਲਬ ਹੈਗਾ Institute of Information Scientist. ISS ਦਾ ਮਤਲਬ ਹੈਗਾ ਇੰਸਟੀਚਿਊਟ ਆਫ ਇਨਫੋਰਮੇਸ਼ਨ ਸਾਇੰਟਿਸਟ। ਅੱਗੇ ਫਿਰ ਮੈਂ ਤੁਹਾਨੂੰ ਕਰਾ ਰਹੀ ਹਾਂ ਜੀ। ਹਾਂਜੀ, ਇੱਥੋਂ ਤਾਈਂ ਇਹਦਾ ਤਿੰਨ ਵਾਰੀ ਨਾਮ ਬਦਲਿਆ ਜਾ ਚੁੱਕਿਆ ਹੈ। ਜਦੋਂ ਇਹ ਬਣਿਆ ਸੀ, ਉਦੋਂ ਇਹਦਾ ਨਾਮ ਦੀ library association ਨਹੀਂ ਸੀਗਾ, ਠੀਕ ਹੈ। ਉਦੋਂ ਇਹਦੇ ਨਾਲ ਯੂਨਾਈਟਿਡ ਕਿੰਗਡਮ ਲੱਗਿਆ ਸੀਗਾ। ਬਣਿਆ ਸੀਗਾ 5 ਅਕਤੂਬਰ ਨੂੰ, 5 ਅਕਤੂਬਰ 1877 ਨੂੰ ਬਣਿਆ ਸੀਗਾ। ਫਿਰ ਜਿਹੜਾ ਹੈਗਾ ਇਹਦੇ ਨਾਮ ਵਿੱਚ ਤਬਦੀਲੀ ਕੀਤੀ ਗਈ ਹੈ ਜੀ, ਯੂਨਾਈਟਿਡ ਕਿੰਗਡਮ ਹਟਾਇਆ ਗਿਆ ਸੀਗਾ, ਉਹ ਹਟਾਇਆ ਗਿਆ ਸੀ 30 ਜਨਵਰੀ 1896 ਨੂੰ। ਹਾਂਜੀ, ਫਿਰ ਇਹਦਾ ਨਾਮ ਪੈ ਗਿਆ ਸੀ ਲਿਪ 2002 ਵਿੱਚ। ਤਾਂ ਜਿਹੜਾ ਹੈਗਾ ISS ਤੇ ਜਿਹੜਾ ਹੈਗਾ LA ਦੀ library association ਨੂੰ ਮਿਲਾ ਕੇ ਰੱਖਿਆ ਗਿਆ ਹੈਗਾ। ਸੀ ਲਿਪ ਦੀ ਫੁੱਲ ਫਾਰਮ ਹੈਗੀ ਹੈ the Chartered Institute of Library and Information Professionals. IIS the full form ਹੈਗੀ ਹੈ ਜੀ ਇੰਸਟੀਚਿਊਟ ਆਫ ਇਨਫੋਰਮੇਸ਼ਨ ਸਾਇੰਟਿਸਟ। ਹਾਂਜੀ, ਨੋਟ ਕਰ ਲਓ ਜੀ ਇਹ ਤੁਸੀਂ, ਮੈਂ ਬੋਲ ਰਹੀ ਹਾਂ। IIS ਦੀ ਫੁੱਲ ਫਾਰਮ ਹੈਗੀ ਆ Institute of Information Scientist, Institute of Information Scientist, ਤੇ LA ਦੀ ਹੈਗੀ ਆ ਦੀ library association. ਇਦਾਂ ਫੁੱਲ ਫਾਰਮ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਸਕਦੀਆਂ, ਕਦੋਂ ਇਹਦਾ ਨਾਮ ਬਦਲਿਆ ਗਿਆ, ਉਹ ਡੇਟਾਂ ਵੀ ਪੁੱਛੀਆਂ ਜਾ ਸਕਦੀਆਂ। ਇੰਪੋਰਟੈਂਟ ਟੌਪਿਕ ਹੈ ਜੀ ਪੰਜਾਬ ਲਾਇਬ੍ਰੇਰੀ ਦਾ, UGC NET library ਦਾ, KVS ਦਾ ਜਾਂ ਅਸਿਸਟੈਂਟ ਲਾਇਬ੍ਰੇਰੀ ਦਾ ਤੁਸੀਂ ਪੇਪਰ ਦੇਣਾ ਹੋਵੇ, ਇਹ ਟੌਪਿਕ ਦੇ ਵਿੱਚੋਂ ਕੁਐਸਚਨ ਜ਼ਰੂਰ ਆਊਗਾ। ਅੱਗੇ ਆਪਾਂ ਚੱਲਦੇ ਹਾਂ ਵੀ ILA ਕੀ ਕੀ ਜਿਹੜਾ ਹੈਗਾ ਦੀ library association ਜਿਹੜਾ ਹੈਗਾ ਕੀ ਕੀ ਪ੍ਰਕਾਸ਼ਿਤ ਕਰਦਾ ਹੈ ਜਾਂ ਕੀ ਕੀ ਅਵਾਰਡ ਦਿੰਦਾ ਹੈਗਾ, ਇਹਦਾ ਕਿਹਦੇ ਕਿਹਦੇ ਨਾਲ ਸੰਬੰਧ ਹੈਗਾ, ਕਦੋਂ ਇਹ ਕਿਹੜੇ ਅਵਾਰਡ ਦਿੰਦਾ ਹੈਗਾ, ਅੱਗੇ ਮੈਂ ਤੁਹਾਨੂੰ ਕਰਾਉਂਗੀ। ਅੱਗੇ ਗੱਲ ਕਰਦੇ ਹਾਂ ਆਪਾਂ ਕਿਹੜੇ ਵਿਅਕਤੀਆਂ ਦੀ ਜਿਹੜੀ ਹੈਗੀ ਆ LA ਨੂੰ ਦੀ library association ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ILA ਤੇ LA ਦੋ ਅਲੱਗ-ਅਲੱਗ ਟੌਪਿਕ ਨੇ। ILA ਮੈਂ ਤੁਹਾਨੂੰ ਪਹਿਲਾਂ ਕਰਾ ਚੁੱਕੀ ਹਾਂ, Indian National Library. LA ਦੀ library association ਦੀ ਗੱਲ ਕਰ ਰਹੇ ਹਾਂ ਆਪਾਂ। ਇਹਨਾਂ ਨੂੰ ਬਣਾਉਣ ਵਿੱਚ ਕਿਹੜੇ ਮਹੱਤਵਪੂਰਨ ਵਿਅਕਤੀਆਂ ਦੀ ਭੂਮਿਕਾ ਸੀ? ਪਹਿਲੇ ਤਾਂ ਸਨ ਜੀ ਹੈਨਰੀ ਟੇਡਰ ਦੀ ਤੇ ਦੂਜੇ ਸਨ ਨਿਕੋਲਸਨ ਦੀ। ਇਹਨਾਂ ਦੋਨਾਂ ਵਿਅਕਤੀਆਂ ਦੇ ਸਹਿਯੋਗ ਨਾਲ ਹੀ ਜਿਹੜਾ LA ਬਣਿਆ ਸੀ। ਇਹਨਾਂ ਦੋਨਾਂ ਨੂੰ ਹੀ ਪੁਸਤਕਾਲਿਆ ਨੇ LA ਦੇ ਪਹਿਲੇ ਸਚਿਵ ਨਿਯੁਕਤ ਕੀਤਾ ਸੀ।
ਇੱਥੇ ਕੁਐਸਚਨ ਇਦਾਂ ਪੁੱਛਿਆ ਜਾ ਸਕਦਾ ਹੈ, LA ਦਾ, ਦੀ library association ਦੇ ਪਹਿਲੇ ਸਚਿਵ ਕੌਣ ਸੀ, ਪਹਿਲੇ ਪ੍ਰਧਾਨ ਕੌਣ ਸੀ, ਸਚਿਵ ਕੌਣ ਸੀ? ਤਾਂ ਹਾਂਜੀ, ਉਹਦਾ ਆਨਸਰ ਹੋਵੇਗਾ ਹੈਨਰੀ ਟੇਡਰ ਅਤੇ ਨਿਕੋਲਸਨ। ਇਹਨਾਂ ਦੋਨਾਂ ਵਿਅਕਤੀਆਂ ਦੇ ਸਹਿਯੋਗ ਨਾਲ ਹੀ LA ਬਣਾਇਆ ਗਿਆ ਸੀਗਾ ਤੇ ਪੁਸਤਕਾਲੇ ਦੇ ਵਿੱਚ ਜਿਹੜੇ ਹੈਗੇ ਆ, ਇਹਨਾਂ ਨੂੰ ਹੀ ਜਿਹੜਾ ਇਹਨਾਂ ਦੇ ਪਹਿਲੇ ਸਚਿਵ ਨਿਯੁਕਤ ਕੀਤਾ ਗਿਆ ਸੀ। ਪਹਿਲੇ ਸਚਿਵ ਕੌਣ ਸੀ ਜੀ? ਹੈਨਰੀ ਟੇਡਰ ਤੇ ਨਿਕੋਲਸਨ। ਵਰਤਮਾਨ ਸਮੇਂ ਵਿੱਚ LA ਦੇ ਮੈਂਬਰਾਂ ਦੀ ਸੰਖਿਆ ਕਿੰਨੀ ਹੈ? ਹੁਣ ਵਰਤਮਾਨ ਸਮੇਂ ਵਿੱਚ LA ਦੇ ਮੈਂਬਰਾਂ ਦੀ ਗਿਣਤੀ ਕਿੰਨੀ ਹੈ ਜੀ? ਹਾਂਜੀ, ਤਾਂ ਇਹ 23,000 ਤੋਂ ਪਲੱਸ ਹੈ ਜੀ ਇਸ ਸਮੇਂ। LA ਦੇ ਜਿਨ੍ਹਾਂ ਨੇ ਬਣਾਉਣ ਵਿੱਚ ਮੇਨ ਰੋਲ ਸੀ, ਉਹ ਸੀ ਹੈਨਰੀ ਟੇਡਰ ਐਂਡ ਨਿਕੋਲਸਨ ਤੇ ਇਹੀ ਇਹਦੇ ਪਹਿਲੇ ਸਚਿਵ ਸਨ। ਤੇ ਵਰਤਮਾਨ ਸਮੇਂ ਵਿੱਚ 23,000 ਤੋਂ ਪਲੱਸ ਜਿਹੜੇ ਹੈਗੇ ਆ LA ਦੇ, ਦੀ library association ਦੇ ਜਿਹੜੇ ਹੈਗੇ ਆ ਮੈਂਬਰ ਹਨ। LA ਕਿਹੜੇ ਕਿਹੜੇ ਨਾਮ ਪਰ ਜਿਹੜਾ ਹੈਗਾ ਨਾਮ ਦਿੰਦਾ ਹੈ ਜਾਂ ਪੁਰਸਕਾਰ ਦਿੰਦਾ ਹੈ? ਨੈਕਸਟ ਆਪਾਂ ਗੱਲ ਕਰਦੇ ਹਾਂ, LA ਕਿਹੜੇ ਕਿਹੜੇ ਇਨਾਮ ਦਿੰਦਾ ਹੈ, ਪੁਰਸਕਾਰ ਕਿਹੜੇ ਕਿਹੜੇ ਦਿੰਦਾ ਹੈਗਾ ਜੀ? LA ਕਿਹੜੇ ਕਿਹੜੇ ਇਨਾਮ ਤੇ ਕਿਹੜੇ ਕਿਹੜੇ ਪੁਰਸਕਾਰ ਦਿੰਦਾ ਹੈਗਾ, ਉਹਨਾਂ ਦੀ ਗੱਲ ਕਰਦੇ ਹਾਂ ਆਪਾਂ। ਤਾਂ ਹਾਂਜੀ, LA ਦਿੰਦਾ ਹੈਗਾ ਮੈਕਾਲਵਿਨ ਅਵਾਰਡ। ਕਿਹੜਾ ਅਵਾਰਡ ਦਿੰਦਾ ਹੈਗਾ? ਮੈਕੋਲਵਿਨ ਅਵਾਰਡ। ਸਾਰਿਆਂ ਨਾਲੋਂ ਪਹਿਲਾਂ LA ਕਿਹੜਾ ਅਵਾਰਡ ਦਿੰਦਾ ਹੈਗਾ? ਮੈਕੋਲਵਿਨ ਅਵਾਰਡ। ਇਹ ਕਿਹਦੇ ਲਈ ਦਿੱਤਾ ਜਾਂਦਾ ਹੈ? ਇਹ ਦਿੱਤਾ ਜਾਂਦਾ ਦੀ ਬੈਸਟ ਰੈਫਰੈਂਸ ਲਈ। ਇਹ ਅਵਾਰਡ ਕਿਹਦੇ ਲਈ ਦਿੱਤਾ ਜਾਂਦਾ ਹੈ? LA ਦਿੰਦਾ ਹੈਗਾ ਮੈਕੋਲਵਿਨ ਅਵਾਰਡ। ਕਿਹਦੇ ਲਈ ਦਿੰਦਾ ਹੈਗਾ? ਬੈਸਟ ਰੈਫਰੈਂਸ ਲਈ। ਕਿਹਦੇ ਲਈ ਦਿੱਤਾ ਜਾਂਦਾ ਹੈ? ਬੈਸਟ ਰੈਫਰੈਂਸ ਲਈ। ਬੈਸਟ ਰੈਫਰੈਂਸ ਲਈ ਦਿੱਤਾ ਜਾਂਦਾ ਹੈ ਜੀ। ਕਿਹੜਾ ਅਵਾਰਡ ਦਿੱਤਾ ਜਾਂਦਾ ਹੈ? ਮੈਕੋਲਵਿਨ ਅਵਾਰਡ। ਕਿਹਦੇ ਦੁਆਰਾ ਦਿੱਤਾ ਜਾਂਦਾ ਹੈ? LA ਦੁਆਰਾ, ਦੀ library association ਦੁਆਰਾ। ਕਦੋਂ ਤੋਂ ਦਿੱਤਾ ਜਾਣ ਲੱਗਿਆ? ਹਾਂਜੀ, ਇਹ ਦਿੱਤਾ ਜਾਣ ਲੱਗਿਆ ਜੀ 1925 ਤੋਂ। ਇਹ ਅਵਾਰਡ ਕਦੋਂ ਤੋਂ ਦਿੱਤਾ ਜਾਂਦਾ ਹੈ? 1925 ਤੋਂ। ਤੇ ਮੈਕੋਲਵਿਨ ਅਵਾਰਡ ਕਿਹਦੇ ਨਾਲ ਸੰਬੰਧਿਤ ਹੈ? ਇਹਦਾ ਸੰਬੰਧ ਹੈਗਾ ਡਿਮਾਂਡ ਥਿਊਰੀ ਦੇ ਸਿਧਾਂਤ ਨਾਲ। ਹਾਂਜੀ, ਮੈਕਾਲਵਿਨ ਨੇ ਕੀ ਦਿੱਤਾ ਸੀਗਾ? ਡਿਮਾਂਡ ਥਿਊਰੀ ਦਾ ਸਿਧਾਂਤ ਵੀ ਦਿੱਤਾ ਸੀ ਇਹਨਾਂ ਨੇ। ਕਿਹੜਾ ਦਿੱਤਾ ਸੀ? ਡਿਮਾਂਡ ਥਿਊਰੀ ਦਾ ਸਿਧਾਂਤ। ਵੈਸੇ ਇਹ ਕੁਐਸਚਨ ਲਾਇਬ੍ਰੇਰੀ ਨਾਲ ਰਿਲੇਟਡ ਨਹੀਂ, ਇਹ ਤੁਹਾਨੂੰ ਆਉਂਦਾ ਹੈਗਾ ਜਿਵੇਂ ਪੰਜਾਬ ਟੈਟ ਦੇ ਪੇਪਰ ਦਿੰਦੇ ਆ, ਉਹਦੇ ਵਿੱਚ ਆਉਂਦੇ ਹੁੰਦੇ ਆ ਤੁਹਾਨੂੰ ਵੀ ਇਹ ਉਹਦਾ ਹੈਗਾ, ਇਹਨਾਂ ਨੇ ਦਿੱਤਾ ਸੀ, ਇਸ ਕਰਕੇ ਮੈਂ ਇਹਦਾ ਜ਼ਿਕਰ ਕੀਤਾ ਹੈ। ਮੈਕੋਲਵਿਨ ਅਵਾਰਡ, ਮੈਕੋਲਵਿਨ ਅਵਾਰਡ LA ਦੁਆਰਾ ਦਿੱਤਾ ਜਾਂਦਾ ਹੈ, ਦੀ library association ਦੁਆਰਾ ਦਿੱਤਾ ਜਾਂਦਾ। ਕਿਹਦੇ ਨੂੰ ਦਿੱਤਾ ਜਾਂਦਾ? ਬੈਸਟ ਰੈਫਰੈਂਸ ਨੂੰ। ਕਦੋਂ ਤੋਂ ਦਿੱਤਾ ਸਟਾਰਟ ਹੋਇਆ ਜੀ? ਇਹ ਹੋਇਆ 1925 ਤੋਂ। 1925 ਤੋਂ ਇਹ ਦੇਣਾ ਸਟਾਰਟ ਹੋਇਆ ਹੈਗਾ ਮੈਕੋਲਵਿਨ ਅਵਾਰਡ। ਹੋਰ ਦਿੰਦਾ ਹੈਗਾ LA, ਹੋਰ ਕਿਹੜੇ ਅਵਾਰਡ ਦਿੰਦਾ ਹੈ? ਬੈਸਟ ਰੋ ਅਵਾਰਡ।
ਹੋਰ ਕਿਹੜੇ ਅਵਾਰਡ ਦਿੰਦਾ ਹੈਗਾ? Best Rowe Award. Best Rowe Award ਕਿਹਦੇ ਦੁਆਰਾ ਦਿੱਤਾ ਜਾਂਦਾ ਜੀ? LA ਦੁਆਰਾ, ਦੀ library association ਦੁਆਰਾ Best Rowe Award. Wheatley Medal ਤੀਜਾ ਅਵਾਰਡ ਕਿਹੜਾ ਦਿੰਦਾ ਹੈ LA? ਹਾਂਜੀ, ਕਿਹੜਾ ਦਿੰਦਾ ਹੈਗਾ? ਇਹ ਦਿੰਦਾ ਹੈਗਾ ਜੀ ਵੀਟਲੇ ਮੈਡਲ। ਵੀਟਲੇ ਮੈਡਲ ਇਹ ਕਿਹਦੇ ਦੁਆਰਾ ਦਿੱਤਾ ਜਾਂਦਾ ਹੈ? LA ਦੁਆਰਾ ਦਿੱਤਾ ਜਾਂਦਾ ਹੈ। ਕਿਸ ਨੂੰ ਦਿੱਤਾ ਜਾਂਦਾ ਹੈ? ਆਊਟਸਟੈਂਡਿੰਗ ਇੰਡੈਕਸ ਲਈ। ਕਿਸ ਲਈ ਦਿੱਤਾ ਜਾਂਦਾ ਹੈ? ਆਊਟ ਸਟੈਂਡਿੰਗ ਇੰਡੈਕਸ ਲਈ। ਆਊਟਸਟੈਂਡਿੰਗ ਇੰਡੈਕਸ ਲਈ ਇਹ ਅਵਾਰਡ ਦਿੱਤਾ ਜਾਂਦਾ ਹੈ। ਵੀਟਲੇ ਮੈਡਲ ਅਵਾਰਡ ਦਿੱਤਾ ਜਾਂਦਾ ਜੀ ਆਊਟਸਟੈਂਡਿੰਗ ਇੰਡੈਕਸ ਲਈ। ਕਿਹਦੇ ਦੁਆਰਾ ਦਿੱਤਾ ਜਾਂਦਾ ਹੈ? LA ਦੁਆਰਾ। Westermann Medal, Westermann Medal ਦਿੰਦਾ ਅਵਾਰਡ ਇਹ। ਵੈਸਟਰਮੈਨ ਮੈਡਲ ਦਿੰਦਾ ਹੈਗਾ ਜੀ, LA ਦੁਆਰਾ ਦਿੱਤਾ ਜਾਂਦਾ ਇਹ। ਕਿਹਨੂੰ ਦਿੱਤਾ ਜਾਂਦਾ ਹੈਗਾ? ਆਊਟਸਟੈਂਡਿੰਗ ਬਿਬਲੋਗ੍ਰਾਫੀ ਨੂੰ। ਕਿਹਨੂੰ ਦਿੱਤਾ ਜਾਂਦਾ ਹੈ? ਆਊਟਸਟੈਂਡਿੰਗ ਬਿਬਲੋਗ੍ਰਾਫੀ ਨੂੰ। ਇਹ ਵੀ ਦਿੱਤਾ ਜਾਂਦਾ ਕਿਹਦੇ ਦੁਆਰਾ? LA ਦੁਆਰਾ। ਹੋਰ LA ਕਿਹੜੇ ਕਿਹੜੇ ਅਵਾਰਡ ਦਿੰਦਾ ਹੈ? ਇੱਕ ਦਿੰਦਾ ਜੀ ਕਾਰਨੇਗੀ ਮੈਡਲ। ਕਿਹੜਾ ਦਿੰਦਾ ਹੈ? ਕਾਰਨੇਗੀ ਮੈਡਲ। ਇਹ ਕਿਹਦੇ ਦੁਆਰਾ ਦਿੱਤਾ ਜਾਂਦਾ? ਕਾਰਨੇਗੀ ਮੈਡਲ ਇਹ ਵੀ ਦਿੱਤਾ ਜਾਂਦਾ ਸੀਲਿਪ ਦੁਆਰਾ, ਯਾਨੀ ਕਿ LA ਦੁਆਰਾ। ਹੋਰ ਕਿਹੜੇ ਅਵਾਰਡ ਦਿੰਦਾ ਹੈ? ਗ੍ਰੀਨ ਵੇ ਅਵਾਰਡ ਦਿੰਦਾ, ਇੱਕ ਹਿਟਲੇ ਮੈਡਲ ਦਿੰਦਾ ਹੈਗਾ LA। ਇੱਕ ਕਿਹੜਾ ਦਿੰਦਾ ਹੈਗਾ? Greenway Award, Greenway Award, Greenway Award and ਕਿਹੜਾ ਦਿੰਦਾ ਹੈ? ਹਿਟਲੇ ਮੈਡਲ। ਮੈਂ ਰਿਪੀਟ ਕਰਨ ਜਾ ਰਹੀ ਹਾਂ, LA ਕਿਹੜੇ ਕਿਹੜੇ ਜਿਹੜਾ ਹੈਗਾ ਇਨਾਮ ਦਿੰਦਾ, ਪੁਰਸਕਾਰ ਦਿੰਦਾ। ਇੰਪੋਰਟੈਂਟ ਕੁਐਸਚਨ ਨੇ, ਮੈਂ ਤੁਹਾਨੂੰ ਸਾਰੇ ਕਰਾਤੇ ਇੰਪੋਰਟੈਂਟ ਇਹਦੇ। ਦੀ library association ਦਿੰਦਾ ਹੈਗਾ ਮੈਕੋਲਵਿਨ ਅਵਾਰਡ। ਕਿਹਦੇ ਲਈ ਦਿੱਤਾ ਜਾਂਦਾ? ਬੈਸਟ ਰੈਫਰੈਂਸ ਲਈ। ਕਦੋਂ ਤੋਂ ਦੇਣਾ ਸਟਾਰਟ ਹੋਇਆ? 1925 ਤੋਂ। ਫਿਰ ਉਹ ਦਿੰਦਾ ਹੈਗਾ ਬੈਸਟ ਰੋ ਅਵਾਰਡ, LA ਦੁਆਰਾ ਦਿੱਤਾ ਜਾਂਦਾ। ਵੀਟਲੇ ਮੈਡਲ ਦਿੱਤਾ ਜਾਂਦਾ LA ਦੁਆਰਾ ਆਊਟਸਟੈਂਡਿੰਗ ਇੰਡੈਕਸ ਲਈ। ਬੈਸਟਰਮੈਨ ਮੈਡਲ ਦਿੱਤਾ ਜਾਂਦਾ ਆਊਟਸਟੈਂਡਿੰਗ ਬਿਬਲੋਗ੍ਰਾਫੀ ਲਈ। ਕਾਰਨੇਗੀ ਮੈਡਲ ਦਿੱਤਾ ਜਾਂਦਾ, ਇਹ ਵੀ LA ਦੁਆਰਾ ਦਿੱਤਾ ਜਾਂਦਾ ਹੈਗਾ ਗ੍ਰੀਨ ਵੇ ਅਵਾਰਡ ਦਿੱਤਾ ਜਾਂਦਾ ਹੈ, LA ਦੁਆਰਾ ਦਿੱਤਾ ਜਾਂਦਾ। ਤਾਂ ਹਿਟਲੇ ਮੈਡਲ, ਇਹ ਵੀ LA ਦੁਆਰਾ ਦਿੱਤੇ ਜਾਂਦੇ ਹੈਗੇ ਆ। ਇਹ LA ਕਿਹੜੇ ਅਵਾਰਡ ਦਿੰਦਾ ਹੈਗਾ, ਇਹ ਤੁਸੀਂ ਨੋਟ ਕਰ ਸਕਦੇ ਹੋ। ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਆ ਕਿ ਮੈਕਾਲਵਿਨ ਅਵਾਰਡ ਕਿਹਦੇ ਦੁਆਰਾ ਦਿੱਤਾ ਜਾਂਦਾ ਜਾਂ ਕਿਉਂ ਦਿੱਤਾ ਜਾਂਦਾ ਹੈ, ਤਾਂ ਇੰਪੋਰਟੈਂਟ ਨੇ। ਹਾਂਜੀ, ਨੋਟ ਕਰ ਲਓ। ਫਿਰ ਮੈਂ ਤੁਹਾਨੂੰ ਅੱਗੇ ਕਰਾਉਣੀ ਆ LA ਕੀ ਕੀ ਜਿਹੜਾ ਹੈਗਾ ਪ੍ਰਕਾਸ਼ਨ ਕਰਦਾ ਹੈਗਾ, LA ਕੀ ਕੀ ਪ੍ਰਕਾਸ਼ਨ ਕਰਦਾ ਹੈ। ਹਾਂਜੀ, ਇੰਪੋਰਟੈਂਟ ਟੌਪਿਕ ਹੈ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਵੀ ਕਰੋ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, ਮੈਂ ਤੁਹਾਨੂੰ ਲਾਇਬ੍ਰੇਰੀ ਨਾਲ ਰਿਲੇਟਡ ਜਾਂ ਤੁਹਾਨੂੰ ਪੰਜਾਬ GK ਨਾਲ ਰਿਲੇਟਡ ਇੰਪੋਰਟੈਂਟ ਥਿਊਰੀ MCQ ਕਰਵਾ ਰਹੀ ਹਾਂ, ਪੇਪਰ ਦੇ ਅਕੋਰਡਿੰਗ ਇੰਪੋਰਟੈਂਟ ਨੇ। ਅੱਗੇ ਆਪਾਂ ਕਰਦੇ ਹਾਂ LA ਕੀ ਕੀ ਪ੍ਰਕਾਸ਼ਨ ਕਰਦਾ ਹੈ। LA ਕੀ ਕੀ ਪ੍ਰਕਾਸ਼ਿਤ ਕਰਦਾ ਹੈ? ਫਸਟ ਪ੍ਰਕਾਸ਼ਿਤ ਕਰਦਾ ਜੀ ਉਹ ਬ੍ਰਿਟਿਸ਼ ਟੈਕਨੋਲੋਜੀ ਇੰਡੈਕਸ। ਹਾਂਜੀ, ਮੈਂ ਨੋਟ ਕਰ ਰਹੀ ਹਾਂ, ਤੁਸੀਂ ਨੋਟ ਕਰ ਲਿਓ। ਨੈਕਸਟ ਗੱਲ ਕਰਦੇ ਹਾਂ ਜੀ ਆਪਾਂ ਦੀ library association, LA ਕੀ ਕੀ ਜਿਹੜਾ ਹੈਗਾ ਪ੍ਰਕਾਸ਼ਨ ਕਰਦਾ ਹੈ, ਕੀ ਕੀ ਉਹ ਛਾਪਦਾ ਹੈਗਾ। ਤਾਂ ਫਸਟ ਉਹ ਦੀ British Technology Index. British Technology Index ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਤਾਂ ਹਾਂਜੀ, ਇਹ LA ਦੁਆਰਾ, ਦੀ library association ਦੁਆਰਾ ਜਿਹੜਾ ਹੈਗਾ ਇਹਨੂੰ ਪ੍ਰਕਾਸ਼ਿਤ ਕੀਤਾ ਜਾਂਦਾ ਹੈ। ਕਿਹੜਾ ਜੀ? First British Technology Index, British Technology Index. ਫਿਰ LA ਕਿਸ ਦਾ ਪ੍ਰਕਾਸ਼ਨ ਕਰਦਾ ਹੈ? ਦੀ library association ਕਿਸ ਦਾ ਪ੍ਰਕਾਸ਼ਨ ਕਰਦਾ ਹੈ? ਉਹ ਕਰਦਾ ਜੀ the Library of Information Science Abstract ਦੀ। ਹਾਂਜੀ, ਉਹਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ? ਤਾਂ ਹਾਂਜੀ, ਇਸ ਨੂੰ ਲੀਸਾ ਦੇ ਨਾਮ ਨਾਲ ਵੀ ਜਿਹੜਾ ਹੈਗਾ ਸੰਬੋਧਿਤ ਕੀਤਾ ਜਾਂਦਾ ਹੈ। ਤੇ ਇਹ 1950 ਤੋਂ ਜਿਹੜਾ ਹੈਗਾ ਪ੍ਰਕਾਸ਼ਿਤ ਕਰਨਾ ਉਹਨੇ ਸ਼ੁਰੂ ਕੀਤਾ ਹੈ ਤੇ ਇਹ ਮੰਥਲੀ ਇਹਦਾ ਪ੍ਰਕਾਸ਼ਨ ਹੁੰਦਾ ਹੈਗਾ। ਇੰਪੋਰਟੈਂਟ ਕੁਐਸਚਨ ਹੈ ਜੀ, KVS ਦੇ ਪੇਪਰ ਵਿੱਚ ਇਹ ਕੁਐਸਚਨ ਆਇਆ ਸੀ। ਲਾਇਬ੍ਰੇਰੀ ਦੇ KVS ਦੇ ਪੇਪਰ ਵਿੱਚ ਇਹ ਕੁਐਸਚਨ ਆਇਆ ਹੋਇਆ ਜੀ। ਲੀਸਾ ਕਿਹਦੇ ਦੁਆਰਾ ਪ੍ਰਕਾਸ਼ਨ ਕੀਤਾ ਜਾਂਦਾ? ਹਾਂਜੀ, ਤਾਂ ਲੀਸਾ ਕੀਤਾ ਜਾਂਦਾ LA ਦੁਆਰਾ, ਦੀ library association ਦੁਆਰਾ ਪ੍ਰਕਾਸ਼ਨ ਕੀਤਾ ਜਾਂਦਾ ਹੈ। ਕਦੋਂ ਤੋਂ ਇਹ ਪ੍ਰਕਾਸ਼ਨ ਹੋਣਾ ਸ਼ੁਰੂ ਹੋਇਆ? ਤਾਂ ਇਹ ਹੋਇਆ 1950 ਤੋਂ ਤੇ ਮੰਥਲੀ ਇਹਦਾ ਪ੍ਰਕਾਸ਼ਨ ਹੁੰਦਾ ਹੈ। ਲੀਸਾ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? The Library of Information Science and Abstract. ਹਾਂਜੀ, ਇੰਪੋਰਟੈਂਟ ਹੈ ਜੀ, ਇਹ ਐਗਜ਼ਾਮ ਦੇ ਵਿੱਚ ਆ ਚੁੱਕਿਆ ਹੈ। ਅੱਗੇ LA ਦੀ library association ਹੋਰ ਕੀ ਕੀ ਪ੍ਰਕਾਸ਼ਿਤ ਕਰਦਾ ਹੈ? ਜਰਨਲ ਆਫ ਲਾਇਬ੍ਰੇਰੀਅਨਸ਼ਿਪ। ਕੀ ਕੀ ਪ੍ਰਕਾਸ਼ਿਤ ਕਰਦਾ ਹੋਰ? ਜਰਨਲ ਆਫ ਲਾਇਬ੍ਰੇਰੀਅਨਸ਼ਿਪ। ਹਾਂਜੀ, ਜਰਨਲ ਆਫ ਲਾਇਬ੍ਰੇਰੀਅਨਸ਼ਿਪ ਜਿਹੜਾ ਹੈਗਾ ਇਹ ਕੁਆਟਰਲੀ ਪ੍ਰਕਾਸ਼ਿਤ ਕਰਦਾ ਹੈ, ਇਹ ਕੁਆਟਰਲੀ ਪ੍ਰਕਾਸ਼ਿਤ ਕਰਦਾ ਹੈਗਾ। ਇਨਫੋਰਮੇਸ਼ਨ ਸਾਇੰਸ, ਇਨਫੋਰਮੇਸ਼ਨ ਸਾਇੰਸ ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਇਨਫੋਰਮੇਸ਼ਨ ਸਾਇੰਸ ਵੀ LA ਦੁਆਰਾ ਜਿਹੜਾ ਹੈਗਾ Information science ਵੀ ਜਿਹੜਾ ਹੈਗਾ LA ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ। ਇਨਫੋਰਮੇਸ਼ਨ ਸਾਇੰਸ ਇਹ ਵੀ ਜਿਹੜਾ ਹੈਗਾ ਜੀ ਕੁਆਟਰਲੀ, ਇਹ ਵੀ ਜਿਹੜਾ ਹੈਗਾ ਕੁਆਟਰਲੀ ਹੀ ਪ੍ਰਕਾਸ਼ਿਤ ਕੀਤਾ ਜਾਂਦਾ ਹੈਗਾ। ਹੋਰ LA ਕੀ ਕੀ ਪ੍ਰਕਾਸ਼ਿਤ ਕਰਦਾ ਹੈ? LA year book ਦਾ ਪ੍ਰਕਾਸ਼ਨ ਕਰਦਾ ਹੈਗਾ। ਇਸ ਤੋਂ ਬਾਅਦ LA year book, LA year book ਦਾ ਪ੍ਰਕਾਸ਼ਨ ਕਿਸ ਦੁਆਰਾ ਕੀਤਾ ਜਾਂਦਾ ਹੈ? LA year book ਦਾ ਪ੍ਰਕਾਸ਼ਨ ਵੀ ਜਿਹੜਾ ਹੈਗਾ LA ਦੁਆਰਾ ਕੀਤਾ ਜਾਂਦਾ ਹੈਗਾ। ਇਸ ਤੋਂ ਬਾਅਦ LA ਪ੍ਰਕਾਸ਼ਿਤ ਕਰਦਾ ਹੈ AACR2, AACR2, ਇਹ ਵੀ ਜਿਹੜਾ ਹੈਗਾ LA ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈਗਾ, ਜਿਹੜਾ ਕਿ ਬ੍ਰਿਟਿਸ਼ ਜਿਹੜਾ ਹੈਗਾ ਬ੍ਰਿਟਿਸ਼ ਟੈਕਸਟ ਦੇ ਜਿਹੜਾ ਹੈਗਾ ਅਕੋਰਡਿੰਗ ਜਿਹੜਾ ਹੈਗਾ ਲਿਖਿਆ ਜਾਂਦਾ ਹੈਗਾ। ਇਸ ਤੋਂ ਇਲਾਵਾ LA library association record ਜਿਹੜਾ ਹੈਗਾ ਮੰਥਲੀ ਪ੍ਰਕਾਸ਼ਿਤ ਕਰਦਾ ਹੈ। ਹੋਰ LA ਕੀ ਪ੍ਰਕਾਸ਼ਿਤ ਕਰਦਾ ਹੈਗਾ? ਲਾਇਬ੍ਰੇਰੀ ਐਸੋਸੀਏਸ਼ਨ ਰਿਕਾਰਡ ਜਿਹੜਾ ਹੈਗਾ ਮੰਥਲੀ ਉਹਦਾ ਪ੍ਰਕਾਸ਼ਨ ਕਰਦਾ ਹੈ। LA ਕੀ ਕੀ ਪ੍ਰਕਾਸ਼ਨ ਕਰਦਾ ਹੈਗਾ? ਦੀ ਲਾਇਬ੍ਰੇਰੀ ਐਸੋਸੀਏਸ਼ਨ ਕੀ ਕੀ ਪ੍ਰਕਾਸ਼ਿਤ ਕਰਦੇ ਹੈਗਾ? ਰਿਪੀਟ ਕਰਨ ਲੱਗੀ ਹਾਂ ਮੈਂ, ਇੰਪੋਰਟੈਂਟ ਹੈ ਜੀ। ਹਾਂਜੀ, ਨੋਟ ਕਰ ਲਓ। ਬ੍ਰਿਟਿਸ਼ ਟੈਕਨੋਲੋਜੀ ਇੰਡੈਕਸ ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? ਇਦਾਂ ਕੁਐਸਚਨ ਪੁੱਛਿਆ ਜਾ ਸਕਦਾ, ਥੱਲੇ ਤੁਹਾਨੂੰ ਆਪਸ਼ਨ ਦੇ ਦੇਣਗੇ LA ਦੁਆਰਾ ਜਾਂ RRRLF ਦੁਆਰਾ ਜਾਂ ਵੀ ALA ਦੁਆਰਾ। ਤਾਂ ਉਹਦੇ ਵਿੱਚ ਤੁਹਾਨੂੰ A, B, C, D ਤਿੰਨ ਆਪਸ਼ਨ ਦਿੱਤੇ ਹੁੰਦੇ ਆ, ਤਾਂ ਤੁਸੀਂ ਜੇ ਤੁਹਾਨੂੰ ਪਤਾ ਹੋਊਗਾ ਤਾਂ ਤੁਸੀਂ ਲਾ ਦਿਓਗੇ ਹਾਂਜੀ ਵੀ ਬ੍ਰਿਟਿਸ਼ ਟੈਕਨੋਲੋਜੀ ਇੰਡੈਕਸ ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ? ਤਾਂ ਹਾਂਜੀ, ਉਹ ਕੀਤਾ ਜਾਂਦਾ LA ਦੁਆਰਾ, ਦੀ ਲਾਇਬ੍ਰੇਰੀ ਐਸੋਸੀਏਸ਼ਨ ਦੁਆਰਾ। ਤਾਂ ਫਿਰ ਦੂਜਾ ਕਰਦਾ ਹੈਗਾ ਲੀਸਾ ਪ੍ਰਕਾਸ਼ਨ। ਲੀਸਾ ਦਾ ਜਿਹੜਾ ਹੈਗਾ ਦੂਸਰਾ ਨਾਮ ਕੀ ਹੈਗਾ? The Library of Information Science and Abstract। ਕਦੋਂ ਤੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਇਆ? 1950 ਤੋਂ ਜਿਹੜਾ ਇਹ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਇਆ। ਮੰਥਲੀ ਇਹ ਪ੍ਰਕਾਸ਼ਿਤ ਹੁੰਦਾ ਹੈਗਾ। ਇੰਪੋਰਟੈਂਟ ਕੁਐਸਚਨ ਹੈ, KVS ਦੇ ਪੇਪਰ ਵਿੱਚ ਆਇਆ ਹੋਇਆ ਜੀ ਇਹ। ਤੀਜਾ ਪ੍ਰਕਾਸ਼ਨ ਹੈਗਾ ਉਹਦਾ ਜਰਨਲ ਆਫ ਲਾਇਬ੍ਰੇਰੀਅਨਸ਼ਿਪ, ਜਿਹਨੂੰ ਕਿ ਕੁਆਟਰਲੀ ਪ੍ਰਕਾਸ਼ਿਤ ਕਰਦਾ ਹੈ। ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤਾ ਜਾਂਦਾ ਹੈ? LA ਦੁਆਰਾ, ਦੀ ਲਾਇਬ੍ਰੇਰੀ ਐਸੋਸੀਏਸ਼ਨ ਦੁਆਰਾ। Fourth, information science. Information science ਕਿਹਦੇ ਦੁਆਰਾ ਪ੍ਰਕਾਸ਼ਿਤ ਕੀਤੀ ਜਾਂਦੀ ਹੈ? ਹਾਂਜੀ, ਉਹ ਵੀ ਕੀਤੀ ਜਾਂਦੀ ਹੈ LA ਦੁਆਰਾ, ਦੀ ਲਾਇਬ੍ਰੇਰੀ ਐਸੋਸੀਏਸ਼ਨ ਦੁਆਰਾ ਜਿਹੜਾ ਹੈਗਾ ਕੁਆਟਰਲੀ ਇਹ ਪ੍ਰਕਾਸ਼ਿਤ ਕੀਤਾ ਜਾਂਦਾ ਹੈ। LA year book, LA year book ਦਾ ਪ੍ਰਕਾਸ਼ਨ ਕੌਣ ਕਰਦਾ ਹੈ? LA। AACR2, ਇਹਦਾ ਪ੍ਰਕਾਸ਼ਨ ਕੌਣ ਕਰਦਾ ਹੈ? LA, ਦੀ ਲਾਇਬ੍ਰੇਰੀ ਐਸੋਸੀਏਸ਼ਨ। ਤੇ ਲਾਸਟ ਤੇ ਇਹ ਦੀ ਲਾਇਬ੍ਰੇਰੀ ਐਸੋਸੀਏਸ਼ਨ ਰਿਕਾਰਡ ਜਿਹੜਾ ਹੈਗਾ, ਲਾਇਬ੍ਰੇਰੀ ਐਸੋਸੀਏਸ਼ਨ ਦਾ ਰਿਕਾਰਡ ਜਿਹੜਾ ਹੈਗਾ ਮੰਥਲੀ ਪ੍ਰਕਾਸ਼ਿਤ ਕੀਤਾ ਜਾਂਦਾ LA ਦੁਆਰਾ। ਹਾਂਜੀ, LA ਨਾਲ ਰਿਲੇਟਡ ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਸੀ। ਇਹਦੇ ਵਿੱਚੋਂ ਇੰਨਾ ਹੀ ਜਿਹੜੇ ਹੈ ਇਹਨਾਂ ਵਿੱਚੋਂ ਕੁਐਸਚਨ ਨਿਕਲ ਕੇ ਆ ਰਹੇ ਆ। ਮੈਂ ਤੁਹਾਨੂੰ ਪੂਰਾ ਟੌਪਿਕ ਕਵਰ ਕਰਵਾਇਆ ਹੈ। ਇਹਦੇ ਵਿੱਚੋਂ ਜੇ ਕੁਐਸਚਨ ਆਇਆ ਤਾਂ ਜਿੰਨਾ ਮੈਂ ਤੁਹਾਨੂੰ ਕਰਾਇਆ ਉਹਦੇ ਵਿੱਚੋਂ ਇੱਕ ਨੰਬਰ ਦਾ ਕੁਐਸਚਨ ਜ਼ਰੂਰ ਆਊਗਾ। ਹਾਂਜੀ, ਨੋਟ ਕਰ ਲਓ ਸਾਰਿਆਂ ਨੇ, ਇੰਪੋਰਟੈਂਟ ਕੁਐਸਚਨ ਹੈ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਅੱਗੇ ਵੀ ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, LA topic ਕਰਵਾਇਆ ਮੈਂ।
ਸਥਾਪਨਾ ਹੋਈ ਹੈ ਇਹਦੀ 5 ਅਕਤੂਬਰ 1877 ਨੂੰ ਲੰਡਨ ਵਿੱਚ। ਇੰਪੋਰਟੈਂਟ ਤੁਹਾਨੂੰ ਮੈਂ ਰਿਪੀਟ ਕਰਾ ਰਹੀ ਹਾਂ, 5 ਅਕਤੂਬਰ 1877 ਨੂੰ ਲੰਡਨ ਵਿੱਚ ਇਹਦੀ ਹੈਗੀ ਹੈ ਜੋ ਸਥਾਪਨਾ ਹੋਈ ਹੈ। 30 ਜਨਵਰੀ 1896 ਨੂੰ ਇਹਦਾ ਪਹਿਲੀ ਵਾਰ ਨਾਮ ਬਦਲਿਆ, ਯੂਨਾਈਟਿਡ ਕਿੰਗਡਮ ਹਟਾਇਆ ਗਿਆ ਤੇ 2002 ਵਿੱਚ ਜਿਹੜਾ ਹੈਗਾ ਇਹਦਾ ਨਾਮ ਸੀਲਿਪ ਰੱਖ ਦਿੱਤਾ। The Chartered Institute of Library and Information Professionals, ਜਿਹੜਾ ਕਿ LA ਤੇ IIS ਦੋਨਾਂ ਦੇ ਸੰਯੋਗ ਨਾਲ ਬਣਿਆ ਸੀ। IIS ਦਾ ਸੀਗਾ ਫੁੱਲ ਨਾਮ ਇੰਸਟੀਚਿਊਟ ਆਫ ਇਨਫੋਰਮੇਸ਼ਨ ਸਾਇੰਟਿਸਟ, ਤੇ ਜਿਨ੍ਹਾਂ ਵਿਅਕਤੀਆਂ ਨੇ ਇਹਨੂੰ ਬਣਾਉਣ ਵਿੱਚ ਯੋਗਦਾਨ ਸੀ, ਉਹ ਸੀਗੇ ਹੈਨਰੀ ਟੇਡਰ ਤੇ ਨਿਕੋਲਸਨ। ਤੇ ਫਿਰ ਇਹ ਕਿਹੜੇ ਕਿਹੜੇ ਪੁਰਸਕਾਰ ਦਿੰਦਾ, ਉਹ ਮੈਂ ਤੁਹਾਨੂੰ ਕਰਾਇਆ, ਤੇ ਕਿਹੜੇ ਕਿਹੜੇ ਇਹ ਪ੍ਰਕਾਸ਼ਨ ਕਰਦਾ ਹੈਗਾ, ਉਹ ਮੈਂ ਤੁਹਾਨੂੰ ਕਰਵਾਇਆ ਹੈਗਾ, ਤੇ ਵਰਤਮਾਨ ਇਹਦੇ ਮੈਂਬਰ ਕਿੰਨੇ ਹੈਗੇ ਆ। ਇਹ LA ਦਾ ਇੰਪੋਰਟੈਂਟ ਕੁਐਸਚਨ ਇਹਦੇ ਵਿੱਚੋਂ ਬਣ ਕੇ ਨਿਕਲਦੇ ਆ ਜੀ। ਇੰਪੋਰਟੈਂਟ ਟੌਪਿਕ ਸੀ, ਨੋਟ ਕਰ ਲਓ। ਹਾਂਜੀ, ਅੱਗੇ ਆਪਾਂ ਨੈਕਸਟ ਤੁਹਾਨੂੰ ਟੌਪਿਕ ਕਰਵਾਉਂਗੀ ਲਾਇਬ੍ਰੇਰੀ ਨਾਲ ਰਿਲੇਟਡ, ਤੇ MCQ ਵੀ ਆਪਾਂ ਸੀਰੀਜ਼ ਜਾਰੀ ਰੱਖਾਂਗੇ। Thank you student.